ਹਾਲੇਲੂਇਆ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਪਣੇ ਹੱਥਾਂ ਨੂੰ ਚੁੱਕ ਕੇ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ। ਅੱਜ ਸੁੰਦਰ ਸਮੇਂ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਾਂਗੇ। ਤਾਰੀਫ, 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 ਧੰਨਵਾਦ, ਧੰਨਵਾਦ, ਧੰਨਵਾਦ। ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ। ਮੇਰੇ ਮਹਾਨ ਪਿਤਾ ਪਰਮੇਸ਼ਰ, ਕਿੰਨੇ ਭਾਈ ਭੈਣ ਪਿਤਾ ਪਰਮੇਸ਼ਰ ਸੋ ਚੁੱਕੇ ਹੋਏ ਨੇ, ਪਰ ਤੁਸੀਂ ਸਾਨੂੰ ਜੀਂਦਿਆਂ 'ਚ ਉਠਾਇਆ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਦਇਆਵਾਨ ਪਰਮੇਸ਼ਰ ਜੇ। ਸੱਚਮੁੱਚ ਪਿਤਾ, ਅਸੀਂ ਪਿਤਾ ਪਰਮੇਸ਼ਰ ਰਾਤੀ ਸੁੱਤੇ ਪਿਤਾ, ਤੁਸੀਂ ਸਾਨੂੰ ਮਿੱਠੀ ਪਿਆਰੀ ਨੀਂਦ ਦਿੱਤੀ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਸਾਨੂੰ ਪਿਤਾ ਪਰਮੇਸ਼ਰ ਆਪਣੀ ਆਸ਼ੀਸ਼ ਬਰਕਤ ਨਾਲ ਭਰਿਆ ਪਿਤਾ। ਸਾਡੇ ਆਉਣ ਜਾਣ 'ਚ ਸਾਡੀ ਮਦਦ, ਸਾਡੀ ਸਹਾਇਤਾ ਕੀਤੀ ਪਿਤਾ। ਕਈ ਭੈਣ ਭਰਾ ਸੋ ਚੁੱਕੇ ਨੇ, ਪਰ ਤੁਸੀਂ ਸਾਨੂੰ ਜਿੰਦੇ 'ਚ ਉਠਾਇਆ ਪਿਤਾ। ਸਾਡੇ 'ਚ ਸਾਹ ਫੂਕੇ ਅੱਜ ਸਾਹਾਂ ਲਈ ਪਿਤਾ, ਅਸੀਂ ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਸ਼ੁਕਰ ਕਰਦੇ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ, ਆਮੀਨ। ਇਹ ਅਸੀਂ ਵਚਨ 'ਚ ਦੇਖਾਂਗੇ ਜ਼ਬੂਰ ਦੀ ਪੋਥੀ, ਉਹਦਾ 118 ਬਾਬ, ਉਹਦਾ 1 ਤੋਂ ਲੈ ਕੇ 5 ਤੱਕ। ਯਹੋਵਾ ਦਾ ਧੰਨਵਾਦ ਕਰੋ, ਕਿਉਂਕਿ ਉਹ ਭਲਾ ਹੈ, ਉਹਦੀ ਦਇਆ ਸਦੀਪਕ ਹੈ। ਇਸਰਾਈਲ ਵੀ ਆਖੇ ਕਿ ਉਹਦੀ ਦਇਆ ਸਦੀਪਕ ਹੈ। ਹਾਰੂਨ ਦੇ ਘਰਾਣੇ ਵੀ ਆਖਣ ਕਿ ਉਹਦੀ ਦਇਆ ਸਦੀਪਕ ਹੈ। ਯਹੋਵਾ ਦੇ ਡਰਨ ਵਾਲੇ ਵੀ ਆਖਣ ਕਿ ਉਹਦੀ ਦਇਆ ਸਦੀਪਕ ਹੈ। ਮੈਂ ਦੁੱਖਾਂ ਵਿੱਚ ਹਾਂ, ਯਹੋਵਾ ਨੂੰ ਪੁਕਾਰਿਆ, ਯਹੋਵਾ ਨੇ ਮੈਨੂੰ ਉੱਤਰ ਦੇ ਕੇ ਮੈਨੂੰ ਖੁੱਲ੍ਹੀਆਂ ਥਾਵਾਂ ਵਿੱਚ ਰੱਖਿਆ। ਸੱਚਮੁੱਚ ਪਰਮੇਸ਼ਰ ਸਾਨੂੰ ਉੱਤਰ ਦਿੰਦਾ ਹੈ। ਜਦੋਂ ਅਸੀਂ ਦੁੱਖਾਂ ਵਿੱਚੋਂ ਪੁਕਾਰਦੇ ਹਾਂ, ਯਹੋਵਾ ਸਾਡੀ ਆਵਾਜ਼ ਨੂੰ ਸੁਣਦਾ ਹੈ। ਸੱਚ ਅੱਜ ਵਿਸ਼ਵਾਸ ਕਰੋ, ਕਿਉਂਕਿ ਵਿਸ਼ਵਾਸ ਹੀ ਤੁਹਾਡੀ ਆਸ਼ੀਸ਼ ਦਾ ਕਾਰਨ ਹੈ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਦਾ ਅੱਜ ਦਇਆ ਵਾਲਾ ਹੱਥ ਤੁਹਾਡੇ ਉੱਤੇ ਆ ਚੁੱਕਿਆ। ਅੱਜ ਪਰਮੇਸ਼ਰ ਦੀ ਦਇਆ ਤੁਹਾਡੇ ਘਰਾਂ ਉੱਤੇ ਆ ਚੁੱਕੀ ਹੈ। ਅੱਜ ਹਰ ਇੱਕ ਤੁਹਾਡੇ ਘਰ 'ਚੋਂ ਸ਼ਰਾਪ ਦੇ ਬੰਧਨ ਟੁੱਟ ਚੁੱਕੀ ਹੈ। ਤੁਹਾਡੇ ਬੱਚੇ ਤੁਸੀਂ ਆਸ਼ੀਸ਼ ਹੋ ਚੁੱਕੇ ਜੇ, ਤੁਹਾਡੀਆਂ ਜੋਬਾਂ ਆਸ਼ੀਸ਼ ਹੋ ਚੁੱਕੀਆਂ, ਤੁਹਾਡੀਆਂ ਬਿਮਾਰੀਆਂ ਆਊਟ ਹੋ ਚੁੱਕੀਆਂ, ਸ਼ੈਤਾਨ ਤੁਹਾਡੇ ਜੀਵਨ 'ਚ ਆਊਟ ਹੋ ਚੁੱਕਿਆ। ਕਿਉਂਕਿ ਅੱਜ ਕੀ ਕੁਛ ਵਿਸ਼ਵਾਸ, ਅੱਜ ਵਿਸ਼ਵਾਸ ਕਰੋ ਵੀ ਪਰਮੇਸ਼ਰ ਦੀ ਦਇਆ ਤੁਹਾਡੇ ਉੱਤੇ ਆ ਚੁੱਕੀ ਹੈ। ਅੱਜ ਪਰਮੇਸ਼ਰ ਤੁਹਾਨੂੰ ਆਸ਼ੀਸ਼ ਬਰਕਤ ਦੇ ਚੁੱਕਿਆ ਹੈ। ਕਿਉਂਕਿ ਪਰਮੇਸ਼ਰ ਨੇ ਕਿਹਾ, ਮੇਰੇ ਡਰਨ ਵਾਲੇ ਵੀ ਆਖਣ। ਸੱਚਮੁੱਚ ਅਸੀਂ ਡਰਨ ਵਾਲੇ, ਜੋ ਯਹੋਵਾ ਤੋਂ ਡਰਨਗੇ ਵੀ ਯਹੋਵਾ ਸਾਡੇ ਨਾਲ ਨਾਲ ਰਹਿੰਦਾ। ਅਸੀਂ ਇਹ ਚੋਰੀ ਨਹੀਂ ਕਰਨੀ, ਇਹ ਨਹੀਂ ਕਰਨਾ, ਅਸੀਂ ਮਾੜਾ ਨਹੀਂ ਕਰਨਾ, ਅਸੀਂ ਦਿਲ 'ਚ ਨਹੀਂ ਮਾੜਾ ਸੋਚਣਾ, ਕਿਉਂਕਿ ਯਹੋਵਾ ਸਾਡੇ ਨਾਲ ਹੈ। ਜੋ ਯਹੋਵਾ ਕੋਲ ਡਰਦਾ ਹੈ ਤੇ ਸੱਚਮੁੱਚ ਯਹੋਵਾ ਉਹਨੂੰ ਉੱਤਰ ਦਿੰਦਾ ਤੇ ਯਹੋਵਾ ਉਹਨੂੰ ਹਰੀਆਂ ਹਰੀਆਂ ਘਾਹਾਂ ਉੱਤੇ ਬਿਠਾਉਂਦਾ ਤੇ ਯਹੋਵਾ ਉਹਦੇ ਨਾਲ ਅੰਗ ਸੰਗ ਰਹਿੰਦਾ। ਹਰ ਇੱਕ ਉਹਦੇ ਦੁੱਖ ਦਾ, ਹਰ ਇੱਕ ਉਹਦੇ ਜੀਵਨ 'ਚੋਂ ਕਮੀਆਂ ਨੂੰ ਦੂਰ ਕਰਦਾ ਤੇ ਆਪਣੇ ਸਵਰਗ ਰਾਜ ਤੋਂ ਆਸ਼ੀਸ਼ ਬਰਕਤ ਦਿੰਦਾ। ਆਮੀਨ।
ਉੱਚ ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇ ਚੁੱਕਿਆ, ਤੁਹਾਨੂੰ ਬਰਕਤ ਮਿਲ ਚੁੱਕੀ ਹੈ। ਯਹੋਵਾ ਤੁਹਾਨੂੰ ਸਵਰਗ ਤੋਂ ਆਸ਼ੀਸ਼ ਬਰਕਤ ਦੇ ਚੁੱਕਿਆ। ਆਮੀਨ। ਤਾਰੀਫ, ਤਾਰੀਫ। ਮਹਾਨ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਸੱਚਮੁੱਚ ਪਿਤਾ, ਤੁਸੀਂ ਦਇਆ ਦੇ ਸਾਗਰ ਜੀ ਪਿਤਾ, ਤੁਹਾਡੀ ਦਇਆ ਸਾਡੇ ਉੱਤੇ ਆ ਚੁੱਕੀ ਹੈ। ਮੇਰੇ ਪਿਆਰੇ ਪ੍ਰਭੂ ਜੀ, ਅੱਜ ਤੁਸੀਂ ਅਸੀਂ ਆਸ਼ੀਸ਼ ਬਰਕਤ ਨੂੰ ਗ੍ਰਹਿਣ ਕਰਦੇ ਪਏ। ਮੇਰੇ ਪਿਆਰੇ ਪ੍ਰਭੂ ਜੀ, ਮੇਰੇ ਮਹਾਨ ਪਿਤਾ ਪਰਮੇਸ਼ਰ ਖੁਦਾਵੰਦ, ਤੁਹਾਡਾ ਵਚਨ ਕਹਿੰਦਾ, ਜਿੱਥੇ ਦੋ ਜਾਂ ਤਿੰਨ ਮੇਰੇ ਨਾਂ 'ਚ ਇਕੱਠੇ ਨੇ, ਉੱਥੇ ਮੈਂ ਹਾਜ਼ਰ ਹਾਂ। ਸੱਚਮੁੱਚ ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਹਾਜ਼ਰ ਜੀ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਅੱਜ ਸਾਡੇ ਦੁੱਖਾਂ ਨੂੰ ਪਿਤਾ ਵੀ ਮੇਰੇ ਪਿਆਰੇ ਪ੍ਰਭੂ ਜੀ, ਸਾਡੀਆਂ ਕਮੀਆਂ ਘਟੀਆਂ ਨੂੰ ਤੁਸੀਂ ਸਵਰਗ ਤੋਂ ਪੂਰਿਆ ਕੀਤਾ। ਮੇਰੇ ਮਹਾਨ ਪਿਤਾ ਪਰਮੇਸ਼ਰ, ਸਾਨੂੰ ਕਿਸੇ ਚੀਜ਼ ਦੀ ਕਮੀ ਘਟੀ ਨਹੀਂ ਰਹਿ ਗਈ। ਮੇਰੇ ਪਿਆਰੇ ਪ੍ਰਭੂ ਜੀ, ਹਰ ਦੁੱਖ ਰੋਗ ਪਿਤਾ ਸਾਡੀ ਬੋਡੀ 'ਚ ਆਊਟ ਹੋ ਚੁੱਕੇ ਨੇ ਯੀਸ਼ੂ ਦੇ ਨਾਂ ਤੇ। ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੀ ਦਇਆ ਵਾਲਾ ਹੱਥ ਸਾਡੇ ਸਿਰ ਉੱਤੇ ਆ ਚੁੱਕਿਆ। ਮੇਰੇ ਮਹਾਨ ਪਿਤਾ ਪਰਮੇਸ਼ਰ, ਜਿੰਨੇ ਵੀ ਭਾਈ ਭੈਣ ਪਿਤਾ ਇਸ ਪ੍ਰਾਰਥਨਾ ਨੂੰ ਸੁਣਨ, ਇਸ ਵਚਨ ਨੂੰ ਸੁਣਨ ਪਿਤਾ, ਉਹ 100 ਗੁਣਾ ਫਲਾਂ ਨੂੰ ਲੈ ਕੇ ਆਣੇ। ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੇ ਜਿੰਦੇ ਲਹੂ ਦੇ ਵਿੱਚ ਪਿਤਾ ਇਹਨਾਂ ਨੂੰ ਕਵਰ ਕਰਦੀ ਹੈ। ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਦੇ ਆਉਣ ਜਾਂ ਬੱਚੇ ਪਰਿਵਾਰਾਂ ਨੂੰ ਪਿਤਾ ਤੁਹਾਡੇ ਜਿੰਦੇ ਲਹੂ 'ਚ ਕਵਰ ਕਰਦੀ ਹੈ। ਮੇਰੇ ਪਿਆਰੇ ਪ੍ਰਭੂ, ਮੈਂ ਤੁਹਾਡੀ ਦਾਸੀ ਹੋਣ ਦੇ ਨਾਤੇ ਇਹਨਾਂ ਤੇ ਘੋਸ਼ਣਾ ਕਰਦੀ ਹਾਂ, ਯੀਸ਼ੂ ਦੇ ਨਾਂ ਤੇ ਬਲੈਸ ਹੋ ਚੁੱਕੇ ਨੇ। ਇਹਨਾਂ ਦੀਆਂ ਟੈਸਟਮਨੀਆਂ ਬਹੁਤ ਪਰਮੇਸ਼ਰ ਵੱਡੀਆਂ ਵੱਡੀਆਂ ਬਣਾ ਚੁੱਕੇ ਆ। ਇਹ ਅੱਜ ਤੋਂ ਪਿਤਾ ਇਹ ਆਸ਼ੀਸ਼ ਬਰਕਤ ਨੂੰ ਗ੍ਰਹਿਣ ਕਰਨਗੇ ਪਿਤਾ। ਇਹਨਾਂ ਦੇ ਘਰਾਂ ਦੇ ਗਰੀਬੀ ਦੇ ਸ਼ਰਾਪ ਆਊਟ ਹੋ ਚੁੱਕੇ ਨੇ, ਬਿਮਾਰੀਆਂ ਇਹਨਾਂ ਜੀਵਨ 'ਚ ਆਊਟ ਹੋ ਚੁੱਕੀਆਂ। ਇਹ ਚੰਗਿਆਈ ਨੂੰ ਗ੍ਰਹਿਣ ਕਰ ਰਹੇ ਨੇ। ਤੁਸੀਂ ਚੰਗੇ ਹੋ ਚੁੱਕੇ ਯੀਸ਼ੂ ਦੇ ਨਾਂ ਤੇ। ਤੁਸੀਂ ਚਲੋ, ਉੱਠੋ, ਤੁਰੋ ਯੀਸ਼ੂ ਦੇ ਨਾਂ ਤੇ। ਤੁਹਾਡੇ ਗਰਭ ਪਰਮੇਸ਼ਰ ਤੁਹਾਨੂੰ ਆਸ਼ੀਸ਼ ਬਰਕਤ ਦੇ ਚੁੱਕੇ ਹੈ। ਤੁਹਾਨੂੰ ਕਿਸੇ ਚੀਜ਼ ਦੀ ਕਮੀ ਘਟੀ ਨਹੀਂ ਰਹਿ ਗਈ। ਪਰਮੇਸ਼ਰ ਪਵਿੱਤਰ ਆਤਮਾ ਤੁਹਾਡੀ ਅਗਵਾਈ ਕਰੇਗਾ, ਤੁਹਾਡੀ ਸਹਾਇਤਾ ਮਦਦ ਕਰੇਗਾ। ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ। God bless you all.